ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਔਰਤਾਂ ਆਪਣੇ ਸਰੀਰ ਉੱਪਰ ਜਾਂ ਫਿਰ ਚਿਹਰੇ ਉੱਪਰ ਲੋਸ਼ਨ ਲਗਾਉਂਦੀਆਂ ਹਨ ਤਾਂ ਉਸ ਸਮੇਂ ਹਲਕਾ ਜਿਹਾ ਬਦਾਮ ਦਾ ਤੇਲ ਮਿਕਸ ਕਰ ਲਓ, ਇਸ ਨਾਲ ਤੁਹਾਡੀ ਚਮੜੀ ਸ਼ਾਈਨ ਕਰੇਗੀ। ਨੰਬਰ 2, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਮੇਕਅਪ ਕਰਨਾ ਸ਼ੁਰੂ ਕਰਦੇ ਹੋ ਤਾਂ ਆਪਣੇ ਚਿਹਰੇ ਉੱਪਰ ਲਗਾਉਣ ਵਾਲੇ ਬੁਰਸ਼ਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ, ਕਿਉਂਕਿ ਜੇਕਰ ਇਹ ਗੰਦੇ ਹੋਣਗੇ ਤਾਂ ਇਹ ਤੁਹਾਡੇ ਚਿਹਰੇ ਨੂੰ ਖਰਾਬ ਕਰਨਗੇ। ਨੰਬਰ 3, ਅਖਬਾਰ ਨੂੰ ਕਦੇ ਵੀ ਰੋਟੀਆਂ ਵਾਲੇ ਡੱਬੇ ਵਿੱਚ ਨਾ ਰੱਖੋ। ਇਸ ਨਾਲ ਤੁਹਾਡੀਆਂ ਰੋਟੀਆਂ ਖਰਾਬ ਹੋ ਸਕਦੀਆਂ ਹਨ ਤੇ ਨਾਲ ਹੀ ਇਹ ਸਾਡੀ ਸਿਹਤ ਲਈ ਵੀ ਬਹੁਤ ਹੀ ਹਾਨੀਕਾਰਕ ਹੈ। ਨੰਬਰ 4, ਜੇਕਰ ਔਰਤਾਂ ਆਪਣੀਆਂ ਅੱਖਾਂ ਵਿੱਚ ਘਰ ਦੀ ਤਿਆਰ ਕੀਤੀ ਹੋਈ ਲੋ ਪਾਉਣ ਤਾਂ ਇਸ ਨਾਲ ਉਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਵੀ ਤੇਜ਼ ਹੋਵੇਗੀ ਤੇ ਨਾਲ ਹੀ ਅੱਖਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਵੇਗੀ। ਨੰਬਰ 5, ਜਿਹੜੀਆਂ ਔਰਤਾਂ ਦਾ ਰੰਗ ਸਾਂਵਲਾ ਹੁੰਦਾ ਹੈ, ਉਹਨਾਂ ਨੂੰ ਮੇਕਅਪ ਘੱਟ ਕਰਨਾ ਚਾਹੀਦਾ ਹੈ, ਕਿਉਂਕਿ ਕਈ ਵਾਰ ਮੇਕਅਪ ਸਾਡੀ ਕੁਦਰਤੀ ਚਮਕ ਨੂੰ ਵੀ ਖੋਹ ਲੈਂਦਾ ਹੈ। ਕਈ ਵਾਰ ਅਸੀਂ ਬਿਨਾਂ ਮੇਕਅਪ ਤੋਂ ਵੀ ਜ਼ਿਆਦਾ ਸੋਹਣੇ ਲੱਗਦੇ ਹਾਂ। ਨੰਬਰ 6, ਜਿਹੜੀਆਂ ਔਰਤਾਂ ਦੇ ਚਿਹਰੇ ਉੱਪਰ ਛਾਈਆਂ ਹੁੰਦੀਆਂ ਹਨ, ਉਹਨਾਂ ਨੂੰ ਇੱਕ ਦਿਨ ਜਾਇਫਲ ਦੇ ਪਾਊਡਰ ਵਿੱਚ ਦੁੱਧ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾਉਣਾ ਚਾਹੀਦਾ ਹੈ ਤੇ ਇੱਕ ਦਿਨ ਬਦਾਮ ਦੇ ਪਾਊਡਰ ਵਿੱਚ ਦੁੱਧ ਮਿਲਾ ਕੇ ਲਗਾਉਣਾ ਚਾਹੀਦਾ ਹੈ। ਇਸ ਤਰ੍ਹਾਂ ਇੱਕ ਮਹੀਨਾ ਲਗਾਤਾਰ ਕਰੋ, ਫਿਰ ਇੱਕ ਹਫ਼ਤੇ ਲਈ ਛੱਡ ਦਿਓ ਤੇ ਫਿਰ ਲਗਾਤਾਰ ਕਰੋ। ਇਸ ਨਾਲ ਤੁਹਾਨੂੰ ਫਰਕ ਨਜ਼ਰ ਆਵੇਗਾ। ਨੰਬਰ 7, ਜਦੋਂ ਵੀ ਔਰਤਾਂ ਆਲੂ ਮਟਰਾਂ ਦੀ ਸਬਜ਼ੀ ਬਣਾਉਂਦੀਆਂ ਹਨ, ਉਹਨਾਂ ਨੂੰ ਉਸ ਵਿੱਚ ਹਮੇਸ਼ਾ ਮਲਾਈ ਤੇ ਹਲਕੀ ਲਾਲ ਮਿਰਚ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਤਰ੍ਹਾਂ ਨਾਲ ਸਬਜ਼ੀ ਦਾ ਰੰਗ ਲਾਲ ਬਣਦਾ ਹੈ। ਨੰਬਰ 8, ਜਦੋਂ ਵੀ ਔਰਤਾਂ ਕਿਸੇ ਵੀ ਵਿਆਹ 'ਤੇ ਜਾਂ ਫਿਰ ਪਾਰਟੀ 'ਤੇ ਜਾਂਦੀਆਂ ਹਨ, ਉਹਨਾਂ ਨੂੰ ਘਰ ਤੋਂ ਕਾਟਨ ਦੀ ਚੁੰਨੀ ਲੈਣੀ ਚਾਹੀਦੀ ਹੈ ਤੇ ਸੂਟ ਨਾਲ ਦੀ ਚੁੰਨੀ ਲਿਫਾਫੇ ਵਿੱਚ ਪਾ ਕੇ ਨਾਲ ਲੈ ਜਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸੂਟ ਵਾਲੀ ਚੁੰਨੀ ਗੱਡੀ ਵਿੱਚ ਖਰਾਬ ਨਹੀਂ ਹੋਵੇਗੀ। ਨੰਬਰ 9, ਜਦੋਂ ਵੀ ਔਰਤਾਂ ਕਿਸੇ ਵੀ ਦਿਨ ਦੇ ਵਿਆਹ 'ਤੇ ਜਾਣ ਤਾਂ ਮੇਕਅਪ ਹਮੇਸ਼ਾ ਘੱਟ ਕਰੋ। ਜੇਕਰ ਰਾਤ ਦਾ ਵਿਆਹ ਹੋਵੇ ਤਾਂ ਜ਼ਿਆਦਾ ਕਰੋ। ਇਸ ਨਾਲ ਤੁਹਾਡੇ ਉੱਪਰ ਕੀਤਾ ਹੋਇਆ ਮੇਕਅਪ ਜ਼ਿਆਦਾ ਚਮਕ ਮਾਰੇਗਾ। ਨੰਬਰ 10, ਜਦੋਂ ਵੀ ਤੁਸੀਂ ਮੇਥਿਆਂ ਵਾਲੀਆਂ ਰੋਟੀਆਂ ਬਣਾਉਂਦੇ ਹੋ ਤਾਂ ਆਟੇ ਵਿੱਚ ਹਲਕੀ ਜਿਹੀ ਕਸੂਰੀ ਮੇਥੀ ਤੇ ਨਾਲ ਹੀ ਸੁੱਕਾ ਧਨੀਆ ਵੀ ਜ਼ਰੂਰ ਪਾਓ। ਇਸ ਨਾਲ ਰੋਟੀਆਂ ਬਹੁਤ ਹੀ ਸਵਾਦ ਬਣਦੀਆਂ ਹਨ। ਨੰਬਰ 11, ਜਿਹੜੀਆਂ ਔਰਤਾਂ ਦਾ ਕੱਦ ਜ਼ਿਆਦਾ ਲੰਮਾ ਹੁੰਦਾ ਹੈ, ਉਹਨਾਂ ਨੂੰ ਕੱਪੜੇ ਤੇ ਜੁੱਤੀਆਂ ਖਰੀਦਣ ਵਿੱਚ ਸਭ ਤੋਂ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 12, ਜਦੋਂ ਵੀ ਤੁਸੀਂ ਬੱਚੇ ਦੇ ਕੱਪੜੇ ਖਰੀਦਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਕੱਪੜੇ ਹਮੇਸ਼ਾ ਬਟਨਾਂ ਵਾਲੇ ਹੀ ਖਰੀਦੋ। ਜੇਕਰ ਅਸੀਂ ਬੰਦ ਗਲੇ ਵਾਲੇ ਖਰੀਦਦੇ ਹਾਂ ਤਾਂ ਉਹਨਾਂ ਨੂੰ ਬੱਚਿਆਂ ਦੇ ਪਾਉਣਾ ਬਹੁਤ ਹੀ ਔਖਾ ਹੁੰਦਾ ਹੈ ਤੇ ਨਾਲ ਹੀ ਬੱਚਿਆਂ ਨੂੰ ਵੀ ਚੰਗਾ ਮਹਿਸੂਸ ਨਹੀਂ ਹੁੰਦਾ। ਨੰਬਰ 13, ਛੋਟਿਆਂ ਬੱਚਿਆਂ ਲਈ ਕਦੇ ਵੀ ਜਿੱਪ ਵਾਲੇ ਕੱਪੜੇ ਨਾ ਖਰੀਦੋ। ਇਹ ਬੱਚਿਆਂ ਦੇ ਗਲੇ ਨੂੰ ਨੁਕਸਾਨ ਪਹੁੰਚਾ ਸਕਦੇ ਨੇ ਤੇ ਨਾਲ ਹੀ ਇਹਨਾਂ ਨੂੰ ਪਾ ਕੇ ਬੱਚੇ ਕਦੇ ਵੀ ਚੰਗਾ ਫੀਲ ਨਹੀਂ ਕਰਦੇ। ਨੰਬਰ 14, ਜਦੋਂ ਵੀ ਤੁਸੀਂ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਹਰ ਕਮਰੇ ਲਈ ਪਾਣੀ ਸਾਫ਼ ਹੀ ਵਰਤੋ ਤੇ ਨਾਲ ਹੀ ਹਰ ਵਾਰ ਪੋਚੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰਕੇ ਹੀ ਪੋਚਾ ਲਗਾਓ। ਇਸ ਤਰ੍ਹਾਂ ਕਰਨ ਨਾਲ ਪੋਚੇ ਦੀ ਸਫਾਈ ਚੰਗੀ ਤਰ੍ਹਾਂ ਨਾਲ ਆਉਂਦੀ ਹੈ ਤੇ ਤੁਹਾਡੇ ਘਰ ਦਾ ਫਰਸ਼ ਚਮਕ ਜਾਵੇਗਾ। ਨੰਬਰ 15, ਜੇਕਰ ਤੁਸੀਂ ਪੋਚਾ ਲਗਾਉਣ ਤੋਂ ਬਾਅਦ ਆਪਣੇ ਪੋਚੇ ਨੂੰ ਸਾਬਣ ਲਗਾ ਕੇ ਚੰਗੀ ਤਰ੍ਹਾਂ ਨਾਲ ਧੋਂਦੇ ਤੇ ਧੁੱਪ ਵਿੱਚ ਸੁਕਾਉਂਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਦੇ ਕਿਸੇ ਵੀ ਕਮਰੇ ਵਿੱਚੋਂ ਪੋਚੇ ਦੀ ਗੰਦੀ ਸਮੈਲ ਨਹੀਂ ਆਵੇਗੀ। ਨੰਬਰ 16, ਜੇਕਰ ਤੁਸੀਂ ਨਹਾਉਣ ਲਈ ਹਮੇਸ਼ਾ ਡਿਟੋਲ ਸਾਬਣ ਦਾ ਇਸਤੇਮਾਲ ਕਰੋ ਤਾਂ ਤੁਹਾਨੂੰ ਕਦੇ ਵੀ ਕਿਸੇ ਵੀ ਐਲਰਜੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 17, ਜਦੋਂ ਵੀ ਤੁਸੀਂ ਖਾਣਾ ਖਾਣਾ ਸ਼ੁਰੂ ਕਰਦੇ ਹੋ ਤਾਂ ਉਸ ਪਰਮਾਤਮਾ ਦਾ ਨਾਮ ਲੈ ਕੇ ਹੀ ਪਹਿਲੀ ਬੁਰਕੀ ਆਪਣੇ ਮੂੰਹ ਵਿੱਚ ਪਾਓ, ਕਿਉਂਕਿ ਸਾਡਾ ਪੇਟ ਭਰਨ ਵਾਲਾ ਉਹ ਪਰਮਾਤਮਾ ਹੀ ਹੈ।
ਨੰਬਰ 18, ਜੇਕਰ ਤੁਸੀਂ ਕਿਸੇ ਵੀ ਬੂਟ ਨੂੰ ਜਾਂ ਫਿਰ ਚੱਪਲ ਨੂੰ ਚੰਗੇ ਤਰੀਕੇ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਸ ਉੱਪਰ ਹਲਕਾ ਜਿਹਾ ਦੰਦਾਂ ਵਾਲਾ ਪੇਸਟ ਲਗਾ ਕੇ ਬੁਰਸ਼ ਨਾਲ ਰਗੜ ਦਿਓ ਤੇ ਫਿਰ ਸਾਫ਼ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਤੁਹਾਡੀਆਂ ਚੱਪਲਾਂ ਤੇ ਬੂਟ ਚਮਕ ਜਾਣਗੇ। ਨੰਬਰ 19, ਜੇਕਰ ਪ੍ਰੈਸ ਕਾਲੀ ਹੋ ਜਾਵੇ ਤਾਂ ਉਸ ਉੱਪਰ ਤੁਸੀਂ ਪੇਸਟ ਲਗਾ ਕੇ ਬੁਰਸ਼ ਦੀ ਮਦਦ ਨਾਲ ਚੰਗੀ ਤਰ੍ਹਾਂ ਨਾਲ ਰਗੜ ਦਿਓ। ਇਸ ਤਰ੍ਹਾਂ ਉਹ ਵੀ ਚਮਕ ਜਾਵੇਗੀ। ਪੇਸਟ ਨਾਲ ਤੁਸੀਂ ਘਰ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਸਾਫ਼ ਕਰ ਸਕਦੇ ਹੋ, ਜਿਵੇਂ ਕਿ ਪਲੱਗ, ਸਵਿਚ ਬੋਰਡ, ਇਸ ਤੋਂ ਇਲਾਵਾ ਟੂਟੀਆਂ, ਸਿੰਕ ਆਦਿ। ਨੰਬਰ 20, ਕਈ ਵਾਰ ਸਾਡੀ ਕਿਸੇ ਵੀ ਚੁੰਨੀ ਵਿੱਚ ਹਲਕੀ ਜਿਹੀ ਗਲੀ ਹੋ ਜਾਂਦੀ ਹੈ ਜੋ ਪੂਰੀ ਚੁੰਨੀ ਨੂੰ ਖਰਾਬ ਕਰ ਦਿੰਦੀ ਹੈ। ਇਸ ਸਮੇਂ ਤੁਸੀਂ ਚੁੰਨੀ ਦੀ ਟੋਕ ਵਾਲੀ ਜਗ੍ਹਾ ਉੱਪਰ ਚੇਪੀ ਲਗਾ ਕੇ ਉੱਪਰ ਦੀ ਚੁੰਨੀ ਦੇ ਕਲਰ ਨਾਲ ਦੀ ਨੇਲ ਪੇਂਟ ਲਗਾ ਲਓ। ਇਸ ਨਾਲ ਤੁਹਾਡਾ ਕੰਮ ਆਸਾਨ ਹੋ ਜਾਵੇਗਾ। ਨੰਬਰ 21, ਜਦੋਂ ਵੀ ਔਰਤਾਂ ਵਿਆਹ ਸ਼ਾਦੀ ਲਈ ਆਪਣੀਆਂ ਅੱਖਾਂ ਦਾ ਮੇਕਅਪ ਕਰਨ, ਉਸ ਸਮੇਂ ਉਹ ਆਪਣੀਆਂ ਅੱਖਾਂ ਉੱਪਰ ਆਈਲਾਈਨਰ ਜੇਕਰ ਬਰੀਕ ਬਰੀਕ ਲਗਾਉਣ ਤਾਂ ਉਹਨਾਂ ਦੀਆਂ ਅੱਖਾਂ ਜ਼ਿਆਦਾ ਸੋਹਣੀਆਂ ਲੱਗਦੀਆਂ ਹਨ। ਨੰਬਰ 22, ਜੇਕਰ ਤੁਸੀਂ ਆਸਾਨੀ ਨਾਲ ਆਪਣੇ ਬਾਹਾਂ ਦੇ ਵਾਲ ਲਾਹੁਣਾ ਚਾਹੁੰਦੇ ਹੋ ਤਾਂ ਉਹਨਾਂ ਉੱਪਰ ਸੇਫਟੀ ਫੇਰ ਦਿਓ। ਇਸ ਦੀ ਮਦਦ ਨਾਲ ਵਾਲ ਆਸਾਨੀ ਨਾਲ ਨਿਕਲ ਜਾਣਗੇ। ਨੰਬਰ 23, ਜਿਹੜੀਆਂ ਔਰਤਾਂ ਆਪਣੇ ਚਿਹਰੇ ਉੱਪਰ ਫੇਸ ਵਾਸ਼ ਲਗਾਉਂਦੀਆਂ ਹਨ, ਉਹਨਾਂ ਨੂੰ ਆਪਣੇ ਚਿਹਰੇ 'ਤੇ ਫੇਸ ਵਾਸ਼ ਲਗਾਉਣ ਤੁਰੰਤ ਹੀ ਪਾਣੀ ਨਾਲ ਸਾਫ਼ ਕਰ ਦੇਣਾ ਚਾਹੀਦਾ। ਜ਼ਿਆਦਾ ਸਮਾਂ ਇਸ ਨੂੰ ਚਿਹਰੇ ਉੱਪਰ ਲਗਾ ਕੇ ਨਾ ਰੱਖੋ ਤੇ ਨਾਲ ਹੀ ਝੱਗ ਨਾ ਬਣਨ ਦੇਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਖਰਾਬ ਹੁੰਦਾ ਹੈ। ਨੰਬਰ 24, ਜਿਹੜੀਆਂ ਔਰਤਾਂ ਆਪਣੇ ਘਰ ਦੀ ਰਸੋਈ ਵਿੱਚ ਆਟਾ, ਦਾਲਾਂ ਤੇ ਚੌਲ ਤੇ ਨਮਕ ਨੂੰ ਮੁੱਕਣ ਨਹੀਂ ਦਿੰਦੀਆਂ, ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਨੰਬਰ 25, ਆਪਣੇ ਕੱਪੜਿਆਂ ਨੂੰ ਕਦੇ ਵੀ ਇਕੱਲੇ ਸ਼ੈਂਪੂ ਨਾਲ ਨਾ ਧੋਵੋ। ਇਸ ਨਾਲ ਤੁਹਾਡੇ ਕੱਪੜੇ ਸੁੰਗੜ ਸਕਦੇ ਹਨ। ਨੰਬਰ 26, ਔਰਤਾਂ ਨੂੰ ਮੇਕਅਪ ਕਰਨ ਸਮੇਂ ਫੇਸ ਪਾਊਡਰ ਦਾ ਇਸਤੇਮਾਲ ਘੱਟ ਕਰਨਾ ਚਾਹੀਦਾ ਹੈ, ਕਿਉਂਕਿ ਜ਼ਿਆਦਾ ਸਾਡੇ ਚਿਹਰੇ ਦੀ ਲੁੱਕ ਨੂੰ ਖਰਾਬ ਕਰਦਾ ਹੈ। ਨੰਬਰ 27, ਜਦੋਂ ਵੀ ਔਰਤਾਂ ਬੱਚਿਆਂ ਨੂੰ ਇਸ਼ਨਾਨ ਕਰਵਾਉਂਦੀਆਂ ਹਨ ਤਾਂ ਉਹਨਾਂ ਲਈ ਸਾਬਣ ਸ਼ੈਂਪੂ ਦੀ ਜਗ੍ਹਾ ਦਹੀਂ ਵਰਤਣਾ ਚਾਹੀਦਾ। ਇਸ ਨਾਲ ਬੱਚੇ ਉੱਪਰ ਕੋਈ ਬੁਰਾ ਅਸਰ ਨਹੀਂ ਪੈਂਦਾ ਤੇ ਨਾਲ ਹੀ ਸਰੀਰ ਦੀ ਸਾਰੀ ਮੈਲ ਵੀ ਉਤਰ ਜਾਂਦੀ ਹੈ। ਨੰਬਰ 28, ਜਦੋਂ ਵੀ ਔਰਤਾਂ ਆਪਣੇ ਚਿਹਰੇ ਉੱਪਰ ਮਲਾਈ ਲਗਾਉਂਦੀਆਂ ਹਨ, ਉਸ ਸਮੇਂ ਉਸ ਵਿੱਚ ਹਲਕਾ ਜਿਹਾ ਗੁਲਾਬ ਜਲ ਮਿਲਾ ਲਿਆ ਕਰੋ। ਇਸ ਨਾਲ ਤੁਹਾਡਾ ਚਿਹਰਾ ਬਹੁਤ ਹੀ ਨਰਮ ਤੇ ਮੁਲਾਇਮ ਹੋ ਜਾਵੇਗਾ। ਨੰਬਰ 29, ਗਰਭਵਤੀ ਔਰਤਾਂ ਨੂੰ ਦੁੱਧ ਤੋਂ ਬਣੀਆਂ ਸਾਰੀਆਂ ਚੀਜ਼ਾਂ ਦਾ ਸੇਵਨ ਤੇ ਨਾਲ ਹੀ ਹਰੀਆਂ ਸਬਜ਼ੀਆਂ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ। ਇਸ ਦੇ ਮਾਂ ਬੱਚੇ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਹਨ। ਨੰਬਰ 30, ਜੇਕਰ ਤੁਹਾਡੀ ਰਸੋਈ ਵਿੱਚ ਜ਼ਿਆਦਾ ਕੰਮ ਕਰਨ ਨੂੰ ਸਮਾਂ ਲੱਗਦਾ ਹੋਵੇ ਤਾਂ ਕੰਮਾਂ ਨੂੰ ਕੁਝ ਹਿੱਸਿਆਂ ਵਿੱਚ ਵੰਡ ਲਓ ਕਿ ਕਿਹੜਾ ਕੰਮ ਸ਼ਾਮ ਨੂੰ ਕਰਨਾ, ਕਿਹੜਾ ਸਵੇਰੇ। ਇਸ ਨਾਲ ਤੁਹਾਡੇ ਕੰਮ ਵੀ ਆਸਾਨ ਹੋਣਗੇ ਤੇ ਨਾਲ ਹੀ ਤੁਸੀਂ ਥਕਾਵਟ ਵੀ ਮਹਿਸੂਸ ਨਹੀਂ ਕਰੋਗੇ। ਨੰਬਰ 31, ਜਦੋਂ ਵੀ ਤੁਸੀਂ ਮੇਥੀ ਵਾਲੇ ਪਰੌਂਠੇ ਬਣਾਉਂਦੇ ਹੋ ਤਾਂ ਉਹਨਾਂ ਵਿੱਚ ਇੱਕ ਟਮਾਟਰ ਵੀ ਕੱਦੂਕਸ ਕਰਕੇ ਪਾ ਦਿਓ। ਇਸ ਤਰ੍ਹਾਂ ਪਰੌਂਠੇ ਬਹੁਤ ਹੀ ਸਵਾਦ ਬਣਨਗੇ, ਜਿਨ੍ਹਾਂ ਨੂੰ ਵਾਰ-ਵਾਰ ਖਾਓਗੇ। ਨੰਬਰ 32, ਔਰਤਾਂ ਨੂੰ ਰੋਜ਼ਾਨਾ ਸਵੇਰ ਦੇ ਸਮੇਂ ਆਪਣੇ ਚਿਹਰੇ ਉੱਪਰ ਟਮਾਟਰ ਦਾ ਰਸ ਲਗਾ ਲੈਣਾ ਚਾਹੀਦਾ ਹੈ। 15 ਮਿੰਟ ਰੱਖੋ ਤੇ ਫਿਰ ਸਾਦੇ ਪਾਣੀ ਨਾਲ ਧੋ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕਦੇ ਵੀ ਬਲੀਚ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 33, ਔਰਤਾਂ ਨੂੰ ਪੀਰੀਅਡ ਦੌਰਾਨ ਕਦੇ ਵੀ ਠੰਡੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਨੁਕਸਾਨ ਹੁੰਦੇ ਹਨ। ਇਸ ਸਮੇਂ ਹਰ ਚੀਜ਼ ਗਰਮ ਹੀ ਖਾਓ। ਨੰਬਰ 34, ਜੇਕਰ ਤੁਹਾਨੂੰ ਪੀਰੀਅਡ ਚੰਗੀ ਤਰ੍ਹਾਂ ਨਾਲ ਨਹੀਂ ਆ ਰਹੇ ਹੋਣ ਤਾਂ ਰੋਜ਼ਾਨਾ ਗਾਜਰ ਦਾ ਜੂਸ ਪੀਣਾ ਸ਼ੁਰੂ ਕਰ ਦਿਓ। ਇਸ ਨਾਲ ਤੁਹਾਨੂੰ ਪੀਰੀਅਡ ਸਹੀ ਤਰੀਕੇ ਨਾਲ ਆਉਣ ਲੱਗ ਜਾਣਗੇ।
ਨੰਬਰ 35, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਆਸਾਨੀ ਨਾਲ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਵਾਲਾਂ ਨੂੰ ਧੋਣ ਤੋਂ ਬਾਅਦ 1 ਕੱਪ ਚਾਹ ਪੱਤੀ ਵਾਲਾ ਪਾਣੀ ਵਾਲਾਂ ਉੱਪਰ ਪਾ ਲਓ। ਨੰਬਰ 36, ਜਿਹੜੀਆਂ ਔਰਤਾਂ ਦੇ ਚਿਹਰੇ ਉੱਪਰ ਚਿੱਟੇ ਰੰਗ ਦੇ ਜ਼ਿਆਦਾ ਦਾਣੇ ਹੋਣ, ਉਹਨਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਧੁੰਨੀ ਵਿੱਚ ਨਿੰਮ ਦਾ ਤੇਲ ਕੋਸਾ ਕਰਕੇ ਪਾ ਲੈਣਾ ਚਾਹੀਦਾ ਹੈ ਤੇ ਨਾਲ ਹੀ ਮਾਲਿਸ਼ ਕਰ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਕੁਝ ਹੀ ਦਿਨਾਂ ਵਿੱਚ ਤੁਹਾਡੇ ਚਿਹਰੇ 'ਤੇ ਚਿੱਟੇ ਰੰਗ ਦੇ ਦਾਣੇ ਖਤਮ ਹੋ ਜਾਣਗੇ। ਨੰਬਰ 37, ਜਦੋਂ ਵੀ ਤੁਸੀਂ ਕੋਈ ਵੀ ਦਾਲ ਸਬਜ਼ੀ ਬਣਾਉਂਦੇ ਹੋ ਤਾਂ ਗੈਸ ਨੂੰ ਹਮੇਸ਼ਾ ਮੱਧ ਸੇਕ ਵਿੱਚ ਹੀ ਰੱਖੋ। ਇਸ ਨਾਲ ਦਾਲ ਸਬਜ਼ੀ ਵਧੀਆ ਤਰੀਕੇ ਨਾਲ ਤੇ ਹੌਲੀ-ਹੌਲੀ ਪੱਕਦੀ ਹੈ, ਜਿਸ ਨਾਲ ਦਾਲ ਸਬਜ਼ੀ ਸਵਾਦ ਵੀ ਬਣਦੀ ਹੈ। ਨੰਬਰ 38, ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਮਿਲਾ ਕੇ ਲਗਾ ਲਓ। ਇਸ ਨਾਲ ਚਿਹਰੇ 'ਤੇ ਚਮਕ ਆਵੇਗੀ ਤੇ ਨਾਲ ਹੀ ਮੁਲਾਇਮ ਤੇ ਨਰਮ ਹੋਵੇਗੀ। ਨੰਬਰ 39, ਜਿਹੜੀਆਂ ਔਰਤਾਂ ਦੇ ਚਿਹਰੇ ਉੱਪਰ ਛਾਈਆਂ ਪਈਆਂ ਹੋਣ, ਉਹਨਾਂ ਨੂੰ ਭੁੱਲ ਕੇ ਵੀ ਬਲੀਚ ਨਹੀਂ ਕਰਨੀ ਚਾਹੀਦੀ। ਇਸ ਨਾਲ ਤੁਹਾਡਾ ਚਿਹਰਾ ਹੋਰ ਵੀ ਖਰਾਬ ਹੋ ਸਕਦਾ ਹੈ। ਜੇਕਰ ਤੁਸੀਂ ਕੁਦਰਤੀ ਬਲੀਚ ਕਰੋ ਤਾਂ ਇਸ ਨਾਲ ਚਿਹਰੇ ਉੱਪਰ ਕੋਈ ਬੁਰਾ ਅਸਰ ਨਹੀਂ ਪਵੇਗਾ, ਸਗੋਂ ਫਾਇਦੇ ਹੀ ਮਿਲਣਗੇ। ਨੰਬਰ 40, ਜਿਹੜੀਆਂ ਔਰਤਾਂ ਦੇ ਹੱਥ ਪੈਰ ਭਾਰੀ ਹੁੰਦੇ ਹਨ, ਉਹਨਾਂ ਲਈ ਆਪਣੇ ਪੈਰਾਂ ਲਈ ਜੁੱਤੀ ਖਰੀਦਣੀ ਮੁਸ਼ਕਿਲ ਹੁੰਦੀ ਹੈ ਤੇ ਹੱਥਾਂ ਲਈ ਵੰਗਾਂ, ਤੇ ਨਾਲ ਹੀ ਇਹਨਾਂ ਔਰਤਾਂ ਨੂੰ ਬਹੁਤ ਹੀ ਭਾਗਾਂ ਵਾਲੀਆਂ ਮੰਨਿਆ ਜਾਂਦਾ ਹੈ। ਨੰਬਰ 41, ਐਲੋਵੇਰਾ ਦੇ ਪੱਤਿਆਂ ਨੂੰ ਕੱਟਣ ਨਾਲ ਜੋ ਰਸ ਨਿਕਲਦਾ, ਉਸ ਦੀਆਂ ਕੁਝ ਬੂੰਦਾਂ ਨੂੰ ਬੁੱਲ੍ਹਾਂ ਉੱਤੇ ਲਗਾਉਣ ਨਾਲ ਫਟੇ ਬੁੱਲ੍ਹ ਠੀਕ ਹੋ ਜਾਣਗੇ। ਰੋਜ਼ਾਨਾ ਵਰਤੋਂ ਕਰਨ ਦੇ ਨਾਲ ਤੁਹਾਡੇ ਬੁੱਲ੍ਹ ਮੁਲਾਇਮ ਹੋ ਜਾਣਗੇ। ਨੰਬਰ 42, ਜੇਕਰ ਤੁਸੀਂ ਰੋਟੀ ਨੂੰ ਨਰਮ ਬਣਾਉਣਾ ਚਾਹੁੰਦੇ ਹੋ ਤਾਂ ਆਟੇ ਨੂੰ ਹਮੇਸ਼ਾ ਗੁਨਗੁਨੇ ਪਾਣੀ ਨਾਲ ਹੀ ਗੁੰਨੋ ਤੇ ਇੱਕ ਵਾਰ ਵਿੱਚ ਸਾਰੇ ਆਟੇ ਨੂੰ ਮਲੋ। ਇਸ ਨਾਲ ਆਟਾ ਵਧੀਆ ਗੁੰਨਿਆ ਜਾਵੇਗਾ, ਜਿਸ ਨਾਲ ਰੋਟੀ ਬਹੁਤ ਹੀ ਨਰਮ ਬਣੇਗੀ ਤੇ ਨਾਲ ਹੀ ਚੱਕਲੇ ਨਾਲ ਚਿਪਕੇਗੀ ਨਹੀਂ। ਨੰਬਰ 43, ਜਦੋਂ ਤੁਸੀਂ ਗੋਭੀ ਵਾਲੇ ਪਰੌਂਠੇ ਬਣਾਉਂਦੇ ਹੋ ਤਾਂ ਗੋਭੀ ਨੂੰ ਗੰਨੀ ਵਿੱਚ ਪਾਉਣ ਤੋਂ ਪਹਿਲਾਂ ਹਲਕਾ ਘਿਓ ਜ਼ਰੂਰ ਲਗਾ ਲਓ। ਇਸ ਨਾਲ ਪੇੜੇ ਵਿੱਚੋਂ ਗੋਭੀ ਨਿਕਲੇਗੀ ਨਹੀਂ। ਨੰਬਰ 44, ਔਰਤਾਂ ਨੂੰ ਕੱਪੜੇ ਧੋਣ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ, ਕੱਪੜਿਆਂ ਵਿੱਚ ਜ਼ਿਆਦਾ ਸਰਫ ਨਾ ਪਾਓ, ਕਿਉਂਕਿ ਹੱਦ ਤੋਂ ਜ਼ਿਆਦਾ ਪਾਈ ਸਰਫ ਤੁਹਾਨੂੰ ਐਲਰਜੀ ਦਾ ਕਾਰਨ ਬਣਾ ਸਕਦੀ ਹੈ ਤੇ ਨਾਲ ਹੀ ਇਸ ਤਰ੍ਹਾਂ ਕਰਨ ਨਾਲ ਕੱਪੜਿਆਂ ਵਿੱਚੋਂ ਸਰਫ ਦੀ ਸਮੈਲ ਆਈ ਜਾਂਦੀ ਹੈ। ਨੰਬਰ 45, ਕੱਪੜੇ ਧੋਣ ਲਈ ਜੇਕਰ ਤੁਸੀਂ ਖਾਰਾ ਸਾਬਣ ਦਾ ਇਸਤੇਮਾਲ ਕਰਦੇ ਹੋ ਤਾਂ ਇਹ ਸਾਬਣ ਕੱਪੜੇ ਵੀ ਵਧੀਆ ਤਰੀਕੇ ਨਾਲ ਸਾਫ਼ ਕਰਦਾ ਹੈ ਤੇ ਨਾਲ ਹੀ ਜ਼ਿਆਦਾ ਲੱਗਦਾ ਵੀ ਨਹੀਂ। ਨੰਬਰ 46, ਜਦੋਂ ਵੀ ਤੁਸੀਂ ਕੋਈ ਵੀ ਸੁੱਕੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਹਮੇਸ਼ਾ ਪਿਆਜ਼ ਘੱਟ ਹੀ ਪਾਓ। ਇਸ ਨਾਲ ਸਬਜ਼ੀ ਸਵਾਦ ਤੇ ਦੇਖਣ ਵਿੱਚ ਸੋਹਣੀ ਲੱਗਦੀ ਹੈ, ਪਰ ਟਮਾਟਰ ਜ਼ਰੂਰ ਪਾਓ। ਨੰਬਰ 47, ਜਿਹੜੀਆਂ ਔਰਤਾਂ ਦੀ ਸਕਿਨ ਜ਼ਿਆਦਾ ਰੁੱਖੀ-ਰੁੱਖੀ ਰਹਿੰਦੀ ਹੈ, ਉਹਨਾਂ ਨੂੰ ਰੋਜ਼ਾਨਾ ਰਾਤ ਨੂੰ ਜਾਂ ਤਾਂ ਆਪਣੇ ਚਿਹਰੇ ਉੱਪਰ ਦੁੱਧ ਲਗਾ ਲੈਣਾ ਚਾਹੀਦਾ ਜਾਂ ਫਿਰ ਮਲਾਈ। ਇਸ ਨਾਲ ਉਹਨਾਂ ਦੀ ਸਕਿਨ ਇੰਨੀ ਸੌਫਟ ਹੋ ਜਾਵੇਗੀ ਕਿ ਖੁਦ ਦੇਖ ਕੇ ਹੈਰਾਨ ਹੋਣਗੀਆਂ। ਨੰਬਰ 48, ਜਿਹੜੀਆਂ ਔਰਤਾਂ ਆਪਣੇ ਪਤੀ ਦੇ ਦਿਲ ਤੋਂ ਆਦਰ ਮਾਣ ਕਰਦੀਆਂ ਹਨ, ਉਹਨਾਂ ਨੂੰ ਪੂਰੀ ਜ਼ਿੰਦਗੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ ਤੇ ਉਹ ਹਮੇਸ਼ਾ ਮਾਣ ਤੇ ਸਤਿਕਾਰ ਨਾਲ ਰਹਿੰਦੀਆਂ ਹਨ, ਕਿਉਂਕਿ ਉਹਨਾਂ ਦੇ ਪਤੀ ਉਹਨਾਂ ਦਾ ਪੂਰਾ ਸਤਿਕਾਰ ਕਰਦੇ ਹਨ। ਨੰਬਰ 49, ਜਿਹੜੀਆਂ ਔਰਤਾਂ ਜ਼ਿਆਦਾ ਅਚਾਰ ਖਾਂਦੀਆਂ ਹਨ, ਉਹਨਾਂ ਨੂੰ ਸਰੀਰ ਨਾਲ ਸੰਬੰਧਿਤ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਲਈ ਔਰਤਾਂ ਨੂੰ ਕਦੇ ਵੀ ਜ਼ਿਆਦਾ ਅਚਾਰ ਨਹੀਂ ਖਾਣਾ ਚਾਹੀਦਾ। ਨੰਬਰ 50, ਜਿਹੜੇ ਆਦਮੀ ਅਤੇ ਔਰਤਾਂ ਦੇ ਸਰੀਰ ਦੀ ਤਸੀਰ ਗਰਮ ਹੁੰਦੀ ਹੈ, ਉਹਨਾਂ ਨੂੰ ਕਦੇ ਵੀ ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਨੂੰ ਅਨੇਕਾਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਨਾਲ ਹੀ ਹਮੇਸ਼ਾ ਥਕਾਵਟ ਹੀ ਮਹਿਸੂਸ ਕਰਨ ਲੱਗ ਜਾਂਦੇ ਹਨ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।